ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਵਾਲੀ ਵੀਡੀਓ ਬਹੁਤ ਹੀ ਮੋਟੀਵੇਸ਼ਨ ਵਾਲੀ ਵੀਡੀਓ ਆ ਸੰਤ ਮਸਕੀਨ ਜੀ ਪਾਸੋਂ ਸਰਵਣ ਕਰਾਂਗੇ ਕਿ ਵਾਹਿਗੁਰੂ ਜੀ ਸਰਵਣ ਕਰੋ ਜੀ ਸੰਤ ਮਸਕੀਨ ਜੀ ਦੀ ਇਹ ਕਥਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਿਹਲਾਜ ਇੱਕ ਸੰਤ ਦੇ ਚ ਉਸਨੇ ਬੜਾ ਕਰਾਇਆ ਬਾਰਤ ਦੇ ਚ ਕੋਈ ਵੱਡਾ ਆਈ ਹਸਪੀਟਲ ਉਸਨੇ ਛੜਿਆ ਨਹੀਂ ਸੰਪਨ ਕਰਾਣੇ ਦਾ ਹੈ ਖੂਬ ਪੈਸਾ ਖਰਚ ਕੀਤਾ ਨਹੀਂ ਅੱਖਾਂ ਨਹੀਂ ਆਇਆ ਉਹਦੇ ਆਪਣੇ ਕਹੇ ਮੁਤਾਬਕ ਜ਼ਾਰਾਂ ਜ਼ਾਰ ਰੋ ਪੈਂਦਾ ਹੈ ਕਹਿੰਦਾ ਮੈਂ ਗੁਰੂ ਰਾਮਦਾਸ ਜੀ ਦੇ ਦਰ ਤੇ ਆਇਆ ਬਾਣੀਆਂ ਮੈਨੂੰ ਕੰਡ ਸਨ ਇਸ਼ਨਾਨ ਕਰਕੇ ਮੈਂ ਪ੍ਰਕਰਮਾ 'ਚ ਬੈਠ ਜਾਂਦਾ ਸੀ ਉੱਚੀ ਉੱਚੀ ਸੁਰ ਨਾਲ ਬਾਣੀਆਂ ਪੜ੍ਹਦਾ ਸੀ ਉਹਰ ਮੈਂ ਅਕਸਰ ਰਾਤ ਦੇ 12 ਵਜੇ ਬੈਠਦਾ ਸੀ ਸਵੇਰੇ ਤੱਕ ਪੜ੍ਹਦਾ ਹੀ ਰਹਿੰਦਾ ਸੀ ਪੜ੍ਹਦਾ ਹੀ ਕਹਿੰਦਾ ਅੱਠ ਦਿਨ ਆਵਾਜ਼ ਮੈਂ ਦੇਖ ਕੇ 당 ਰਹਿ ਗਿਆ ਮੈਨੂੰ ਸਰੋਵਰ ਦੇ ਦਰਸ਼ਨ ਹੋਣ ਲੱਗੇ ਮੈਨੂੰ ਦਰਬਾਰ ਸਾਹਿਬ ਦੇ ਦਰਸ਼ਨ ਹੋਣ ਲੱਗ ਪਏ ਰਾਤ ਨੂੰ ਉਸਨੇ ਫੋਨ ਮੈਨੂੰ ਜ਼ਰੂਰ ਕੀਤਾ ਸੀ ਅਸੀਂ ਕਾਰ ਤੇ ਚੱਲ ਰਹੇ ਹਾਂ ਰਾਤ ਨੂੰ ਹੀ ਮੈਂ ਕੱਛਾ ਮੈਂ ਸਵੇਰੇ ਉਡੀਕ ਕਰਾਂਗਾ ਸਿੱਧੇ ਆਪਣੇ ਕੋਲ ਹੀ ਆ ਜਾਣਾ ਪਰ ਪਹੁੰਚੇ ਨਹੀਂ ਸੰਸ਼ੈਤ ਸੰਗਤ ਵਿੱਚ ਬੈਠੇ ਹਾਂ ਆ ਗਏ ਤੇ ਕਹਿ ਨਹੀਂ ਸਕਦਾ ਉਥੇ ਢਿਕਾਰਣੇ ਤੇ ਨਹੀਂ ਪਹੁੰਚੇ ਇਸ ਤਰ੍ਹਾਂ ਦੇ ਕਿਰਸ਼ਵੇਂ ਕਦੀ ਕਦੀ ਨੇਚਰ ਦੇ ਚ ਪ੍ਰਕਿਰਤੀ ਦੇ ਜੋ ਪ੍ਰਗਟ ਹੁੰਦੇ ਨੇ ਕਰਤੇ ਪੁਰਖ ਦੀਆਂ ਵਡਿਆਈਆਂ ਦਾ ਕਹਿਣਾ ਪੈਂਦਾ ਕੀ ਉਹਦੇ ਘਰ ਦੇ ਚ ਕੀ ਨਹੀਂ ਹੈ ਘਰ ਤਾਂ ਤੇਰੇ ਸਭ ਕੁਝ ਹੈ ਪਰ ਇੱਕ ਸ਼ਰਤ ਹੈ ਜਿਸ ਦੇ ਜਿਹਨੂੰ ਦੇਹ ਹੈ ਜਿਸ ਦੇ ਸੋਪਾ ਹੋਰ ਕੋਈ ਦੇਣ ਵਾਲਾ ਵੀ ਨਹੀਂ ਹੈ ਦਾਤੇ ਦਾਤ ਰੱਖੀ ਹੱਥ ਆਪਣੇ ਉਹਨੇ ਆਪਣੇ ਹੱਥੇ ਚ ਰੱਖੀ ਮੈਂ ਹੀ ਵੰਡਾਂਗਾ ਦੋ ਜਾਣੇ ਦੋ ਜਾਣੇ ਮੈਂ ਆਪਣੇ ਹੱਥਾਂ ਨਾਲ ਦੇਣਾ ਤੇ ਜਦ ਉਸਨੇ ਆਪਣੇ ਹੱਥਾਂ ਨਾਲ ਦੇਣੀ ਹੈ ਤੇ ਇਹ ਕਹਿਣਾ ਫਲਾਣੇ ਬਾਬਿਆਂ ਕੋਲ ਇਹ ਲੱਭ ਪਿਆ ਫਲਾਣੇ ਬਾਬਿਆਂ ਕੋਲ ਇਹ ਮਿਲ ਗਿਆ ਇਸ ਤੋਂ ਵੱਡੀ ਹੋਰ ਕਿਹੜੀ ਅਗਿਆਨਤਾ ਹੋਵੇਗੀ ਜਾਂ ਫਿਰ ਇਹਨਾਂ ਪੰਕਤੀਆਂ ਨੂੰ ਨਾ ਹੋਰ ਪੰਕਤੀਆਂ ਵੀ ਤੁਹਾਨੂੰ ਸੁਣਾਵਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਭਾਈ ਰੇ ਮਤ ਕੋਈ ਜਾਣੋ ਅਵਰ ਕਿ ਸਿੱਕੇ ਕਿਛ ਹੱਤ ਹੈ ਬੜੇ ਧਿਆਨ ਨਾਲ ਸੁਣਾਓ ਮਤਾਂ ਕਿਦਰੇ ਤੁਸੀਂ ਸਮਝੋ ਕਿਸੇ ਹੋਰ ਦੇ ਹੱਥ ਦੇ ਵਿੱਚ ਵੀ ਕੁਛ ਹੈ ਭਾਈ ਰੇ ਮਤ ਕੋਈ ਜਾਣੋ ਅਵਰ ਕਿ ਸਿੱਕੇ ਕਿਛ ਹੱਤ ਹੈ ਸਭ ਕਰੇ ਕਰਾਇਆ ਕੋਈ ਕਰਦਾ ਹੈ ਕੋਈ ਕਰਦਾ ਹੈ ਕੋਈ ਕਰਦਾ ਹੈ ਸਭ ਕਰੇ ਕਾਇ ਜਰਾ ਮਰਾ ਸਿਰਤ ਸਾਪ ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਰਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਜਨਮ ਮਰਨ ਕੋਈ ਸਰਾਪ ਕੋਈ ਦੁੱਖ ਕੋਈ ਤਕਲੀਫ ਕੋਈ ਵਿਪਤਾ ਇਹ ਕੋਈ ਕਿਸੇ ਨੂੰ ਨਹੀਂ ਲਾ ਸਕਦਾ ਉਹ ਇੱਕ ਵਿਧਾਨ ਬਣਾਇਆ ਹੈ ਉਸ ਵਿਵਧਾਨ ਦੇ ਮੁਤਾਬਕ ਸਭ ਕੁਝ ਉਸੇ ਤੋਂ ਹੀ ਹੁੰਦਾ ਹੈ। ਪੁਲਾਣੇ ਨੇ ਮੇਰੇ ਤੇ ਜਾਦੂ ਡੋਣਾ ਕਰ ਦਿੱਤਾ ਜੀ। ਪੁਲਾਣੇ ਤੇ ਮੇਰੇ। ਤਾਂ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਤੂੰ ਜਾਦੂ ਟੋਣੇ ਦਾ ਪੁਜਾਰੀ ਹੈ, ਗੁਰੂ ਦਾ ਪੁਜਾਰੀ ਨਹੀਂ। ਤੂੰ ਜੇ ਜਾਦੂ ਟੋਣੇ ਨਹੀਂ ਤੇਰੇ ਤੇ ਕੁਝ ਕਰ ਦਿੱਤਾ ਉਹਨਾਂ ਕੋਲ ਜਾ ਫਿਰ ਉੱਥੇ ਹੀ ਫਰਿਆਦ ਕਰ। ਫਿਰ ਇੱਥੇ ਆਉਣ ਦਾ ਕੀ ਮਤਲਬ ਹੈ? ਕੋਈ ਜਾਦੂ ਟੋਣਾ ਨਹੀਂ। ਤੇਰੇ ਤੇ ਕੋਈ ਜਾਦੂ ਟੋਣਾ ਨਹੀਂ। ਸਰਾਪ ਵੀ ਉਦੋਂ ਲੱਗਦਾ ਹੈ ਦੁੱਖ ਵੀ ਉਦੋਂ ਲੱਗਦਾ ਹੈ ਜਦ ਕਰਮਾਂ ਅਨਸਾਰ ਐਸਾ ਮਾਹੌਲ ਬਣ ਜਾਂਦਾ ਹੈ ਪ੍ਰਭੂ ਮਾਹੌਲ ਬਣਾ ਦਿੰਦਾ ਹੈ ਮਿਲਦੇ ਨੇ ਦੁੱਖ ਮਿਲਦੇ ਨੇ ਦੁੱਖ ਉਹਦਾ ਬਣਾਇਆ ਵਿਦਾਨ ਹੈ ਅੱਜ ਇਹ ਫੈਸਲਾ ਕਰ ਲੈਣਾ ਮੇਰੇ ਕੋਲ ਦੁੱਖ ਹੈ ਮੇਰੇ ਕਰਮਾਂ ਤੋਂ ਬਿਨਾ ਪ੍ਰਭੂ ਨੇ ਮੈਨੂੰ ਨਹੀਂ ਦਿੱਤਾ ਔਰ ਕੋਈ ਮੇਰੇ ਤੇ ਜਾਦੂ ਟੋਣਾ ਨਹੀਂ ਕਰ ਸਕਦਾ ਪੰਕਤੀਆਂ ਮੈਂ ਫਿਰ ਤੁਹਾਨੂੰ ਸੁਣਾ ਦਿਆਂ ਜ਼ਿੰਦਗੀ ਭਰ ਚੇਤੇ ਰੱਖਣੀਆਂ ਭਾਈ ਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਪਹਿਲੇ ਪਾਤਸ਼ਾਹ ਜੀ ਦੀ ਇਹ ਬਾਣੀ ਹੈ ਭਾਈ ਰੇ ਮਤ ਕੋਈ ਜਾਣੋ ਅਵਰ ਕੇ ਸੀਕੇ ਕਿਚ ਹਾਤ ਹੈ ਸਭ ਕਰੇ ਕਰਾਇਆ ਜੜਾ ਮਰਾ ਤਾਪ ਸਿਰਤ ਸਾਹ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਓ ਮੇਰਾ ਬਾਬਲ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਸਰਵ ਸ਼ਕਤੀਮਾਨ ਹੈ ਉਹ ਕਰਤਾ ਵੀ ਹੈ ਉਹ ਕਾਰਨ ਵੀ ਹੈ ਉਹ ਆਪਣੇ cript ਦੇ ਚ ਰਮਿਆ ਹੋਇਆ ਹੈ ਪੂਰੇ ਹੋਇਆ ਹੈ ਇਸ ਵਾਸੇ ਸਮਰਤ ਹੈ ਉਹ ਮੇਰਾ ਬਾਬੂ ਮਹਾਨ ਹੈ ਹਾਂ ਜੀ ਜਿਸ ਸਿਮਰਤ ਦੁੱਖ ਕੋਈ ਨਾ ਲੱਗਾ ਹੈ ਪਾਉ ਜਲ ਪਾਇ ਉਤਾਰਾ ਜੇ ਉਹ ਸਿਵਨ ਨੇ ਕਰਦੇ ਆਇਆ ਫਿਰ ਕੋਈ ਦੁੱਖ ਨਹੀਂ ਵਿਆਪਦਾ ਔਰ ਮਨੁੱਖ ਇਸ ਭੈ ਦੇ ਜਲ ਤੋਂ ਇਸ ਸੰਸਾਰ ਤੋਂ ਪਾਰ ਹੋ ਜਾਂਦਾ ਹੈ ਸਾਰੀਆਂ ਸੰਸਾਰ ਦੀਆਂ ਸਮੱਸਿਆਵਾਂ ਉਹਦੀਆਂ ਹੱਲ ਹੋ ਜਾਂਦੀਆਂ ਹਾਂ ਜੀ ਆਦਿ ਜੁਗਾਦਿ ਭਗਤਨ ਕਾ ਰਖ ਉਸਤਤ ਕਰ ਕਰ ਜੀਵਾ ਅਜ ਦੀ ਗੱਲ ਨਹੀਂ ਮਨੁਖਤਾ ਦੇ ਆਦ ਕਾਲ ਤੋਂ ਉਹ ਭਗਤਾਂ ਦਾ ਸਦਾ ਰਖਵਾਲਾ ਬਣਿਆ ਹੈ ਉਹ ਸੰਤਾਂ ਦਾ ਸਦਾ ਰਖਵਾਲਾ ਬਣਿਆ ਹੈ ਇਸ ਵਾਸਤੇ ਮੈਂ ਤੇ ਉਹਦੀ ਉਸਤਤ ਕਰ ਕਰ ਕੇ ਹੀ ਅਨੰਦ ਮਾਣਦਾ ਉਹਦੀ ਉਸਤਤ ਕਰ ਕਰ ਕੇ ਹੀ ਪਰਮ ਜੀਵਨ ਨੂੰ ਪ੍ਰਾਪਤ ਕਰਦਾ ਹਾਂ ਜੀ ਨਾਨਕ ਨਾਮ ਮਹਾਰਸ ਮੀਠਾ ਆਣ ਦਿਨ ਮਨ ਤਨ ਪੀਵਾ ਪ੍ਰਭੂ ਦਾ ਨਾਮ ਉਸ ਦਾ ਨਾਮ ਮਹਾਰਸ ਹੈ ਮਹਾਰਸ ਹੈ ਮਿੱਠੇ ਨਾਲ ਤਸ਼ਬੀਹ ਦਿੱਤੀ ਹੈ ਮਹਾਰਸ ਹੈ ਮੈਂ ਆਪਣੇ ਇੰਜਾਂ ਦੇ ਕਟੋਰਿਆਂ ਨਾਲ ਤਨ ਕਰਕੇ ਮਨ ਕਰਕੇ ਪੀ ਰਿਆਂ ਵੇਖ ਰਿਆਂ ਵੇਖਣਾ ਵੀ ਪੀਣਾ ਹੈ ਸੁਣ ਰਿਆਂ ਸੁਣਨਾ ਵੀ ਪੀਣਾ ਹੈ ਜਪ ਰਿਆਂ ਜਪਣਾ ਵੀ ਪੀਣਾ ਹੈ ਮੈਂ ਵਕ ਵਕ ਕਟੋਰਿਆਂ ਦੇ ਰਾਹੀ ਮੈਂ ਵਕ ਵਕ ਪਿਆਲਿਆਂ ਦੇ ਰਾਹੀ ਉਸ ਨੂੰ ਪੀ ਰਿਆਂ ਅਨੰਦ ਵਾਣ ਰਿਆ ਹਾਂ ਜੀ ਹਰੇ ਆਪੇ ਲਏ ਮਿਲਾਏ ਕਿਉਂ ਵੇ ਛੋੜਾ ਥਿਵਈ ਬਲਰਾਮ ਜੀਓ ਜਿਹੜੇ ਕਈ ਵਾਰ ਕਹਿੰਦੇ ਨੇ ਪ੍ਰਭੂ ਦੇ ਦਰਸ਼ਨ ਹੋਏ ਸਨ ਮਿਲਿਆ ਸੀ ਪ੍ਰਭੂ ਪਰ ਹੁਣ ਖੇਡ ਵਿਗੜ ਗਈ ਹੈ ਨਹੀਂ ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਆਪੇ ਆਪਣੇ ਨਾਲ ਮਿਲਾ ਲੈਂਦਾ ਫਿਰ ਵਿਛੋੜਾ ਕਿਉਂ ਹੋਵੇਗਾ ਹੀ ਨਹੀਂ ਪਿਛੋੜਾ ਕਿਉਂ ਕਰ ਹੋਵੇਗਾ ਉਹ ਕਦੀ ਵਿਛੜਦਾ ਹੀ ਨਹੀਂ ਸਦੀਵੀ ਬਿਲਾਪ ਰਹਿੰਦਾ ਹਾਂ ਜੀ ਜਿਸ ਨੂੰ ਤੇਰੀ ਟੇਕ ਸੋ ਸਦਾ ਸਦ ਜਿਵਾਈ ਬਲਰਾਮ ਜੀਓ ਜਿਸ ਨੂੰ ਤੇਰੇ ਤੇ ਭਰੋਸਾ ਹੈ ਜਿਸ ਨੇ ਤੇਰਾ ਆਸਰਾ ਪਕੜਿਆ ਜਿਸ ਨੇ ਤੇਰੀ ਟੇਕ پکڑ ਲਈ ਹੈ ਉਹਨੂੰ ਸਦੀਵੀ ਜੀਵਨ ਅਧਿਆਤਮਕ ਜੀਵਨ ਦੀ ਪ੍ਰਾਪਤੀ ਹੋ ਜਾਂਦੀ ਹੈ ਜਿਹਦੇ 'ਚ ਜਮਣਾ ਨਹੀਂ ਜਿਹਦੇ 'ਚ ਬੁਢੇਪਾ ਨਹੀਂ ਤੇ ਜਿਹਦੇ 'ਚ ਮਰਨਾ ਨਹੀਂ ਭਗਤ ਜੈਦੇਵ ਜੀ ਕੋਲ ਪੁੱਛਿਆ ਗਿਆ ਸੀ ਨਾਮ ਜਪ ਕੇ ਜੋ ਕੁਝ ਤਾਨੂੰ ਪ੍ਰਾਪਤ ਹੋਇਆ ਉਸ ਨਾਲ ਕੇ ਹੋਇਆ ਉਹ ਤੇ ਕੀ ਹੈ ਨਾ ਜਾਣੋ ਜਸ ਸਮ੍ਰਣ ਜਨਮ ਜਰਾਤ ਮਰਨ ਭੈ ਨਹੀਂ ਆਉਂਦਾ ਜਿਹਦੇ ਸਿਮਰਨ ਕਰਨ ਨਾਲ ਜਨਮ ਦਾ ਦੁੱਖ ਜਰਾਤ ਬੁਢੇ ਪੈ ਦਾ ਦੁੱਖ ਤੇ ਮਰਨ ਦਾ ਦੁੱਖ ਨਹੀਂ ਆਉਂਦਾ ਮਨ ਇਹਨਾਂ ਤੋਂ ਬਚ ਜਾਂਦਾ ਹੈ ਔਰ ਪਰਮ ਆਨੰਦ ਨੂੰ ਪ੍ਰਾਪਤ ਕਰ ਲੈਂਦਾ ਹਾਂਜੀ ਤੇਰੀ ਟੀਕ ਤੁਝਾ ਕੇ ਪਾਈ ਸਾਚੇ ਸਿਰਜਣਹਾਰਾ हे सृजनहार हे सच्चे तेरा भरोसा मैं तेरे तो ही प्राप्त किया है तेरी टेक कोई और दे भी नहीं सकता अपना दामन तो आप ही पकड़ाना है अपने बांह तो आप ही देना है हां जी